ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ ਇੱਕ ਵਾਰੀ ਫਿਰ Wattan Di Mitti NEWS CHANNEL ਨਾਲ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਅਸੀਂ ਆਏ ਹਾਂ ਵੇਰਕਾ ਵਿਖੇ। ਸ਼੍ਰੀ ਕਾਂਗਰਸ ਪ੍ਰਧਾਨ ਸ਼੍ਰੀ ਮਨਜੀਤ ਸਿੰਘ ਜੀ ਵੇਰਕਾ ਅਤੇ ਆਪਣੇ ਪ੍ਰਿਯ ਨਵਦੀਪ ਸਿੰਘ ਹੁੰਦਲ ਸਾਹਿਬ ਜਿਹੜੇ ਅਹ, ਸ਼ਰਧਾਂਜਲੀ ਭੇਟ ਕਰ ਰਹੇ ਨੇ ਆਪਣੀ ਇਸ ਵੀਡੀਓ ਰਾਹੀਂ ਸ਼ਹੀਦ ਊਧਮ ਸਿੰਘ ਜੀ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਵਸ ਹੈ, ਤਾਂ ਬੜਾ ਸ਼ਰਧਾਂਜਲੀ ਨਾਲ ਮਨਾਇਆ ਜਾ ਰਿਹਾ ਹੈ। ਸਾਰਾ ਪ੍ਰੋਗਰਾਮ ਤੁਹਾਨੂੰ ਲਾਈਵ ਦਿਖਾਵਾਂਗਾ, ਐਂਡ ਤੱਕ ਦੇਖਣਾ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਤੁਹਾਡਾ ਆਪਣਾ ਨਿਊਜ਼ ਚੈਨਲ ਵਤਨ ਦੀ ਮਿੱਟੀ।
ਆਓ
ਮੈਂ ਬੰਦੇ ਕਰਕੇ ਦੋਸਤਾਂ ਨੂੰ ਯਾਦ ਹੋ ਗਿਆ ਹੈ, ਕਿੱਥੇ ਯਾਦ ਰੱਖਦੇ ਆ। ਦੇਵਤੇ ਆ ਦੇਵਤੇ। ਪਰ ਸਵਾਰਥ, ਕੋਈ ਸਵਾਰਥ ਨਹੀਂ ਇਹਨਾਂ ਨੂੰ, ਕੁਰਬਾਨੀਆਂ ਦੇ ਗਏ ਆ।
ਲੋਕ ਨਹੀਂ ਸਮਝਦੇ।
ਲੋਕ ਨਹੀਂ ਸਮਝਦੇ। ਬੋਬੀ ਜੀ, ਤੁਸੀਂ ਸਾਈਡ ਤੇ ਨਾ ਵਿਆਹ ਕਰੋ, ਇੱਧਰ ਆਓ। ਨਹੀਂ ਚੰਗੇ ਨਹੀਂ ਮਹਾਰਾਜ, ਆਉਣ ਵਾਲੇ ਨੇਤਾ ਜੇ ਤੁਸੀਂ ਸਾਡੇ ਕੱਲ੍ਹ ਦੇ, ਫਿਰ ਇਸ ਤਰ੍ਹਾਂ ਨਹੀਂ ਹੁੰਦਾ। ਐਨਕ ਇੱਕ ਮੈਨੂੰ ਦੇ ਦੇ, ਇੱਕ ਤੁਸੀਂ ਲਾ ਲਓ। ਨਜ਼ਰ ਵਾਲੀ ਮੈਨੂੰ ਦੇ।
ਮੈਂ ਦੋ ਕੁ ਨਾਅਰੇ ਲਾਉਂਗਾ ਤੇ ਸਾਰਿਆਂ ਨੇ ਉਹਦੇ ਵਿੱਚ ਸਾਥ ਦੇਣਾ ਵਾ। ਸ਼ਹੀਦ ਸਰਦਾਰ ਊਧਮ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਸਰਦਾਰ ਊਧਮ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਫਿਰਕਾ ਪ੍ਰਸਤੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਿਰਕਾ ਪ੍ਰਸਤੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਚਲਾਉਣ ਦੇ ਲਈ ਜੋਸ਼ ਦੇ ਨਾਲ ਹੋਸ਼ ਦੀ ਵੀ ਬਹੁਤ ਜ਼ਰੂਰਤ ਹੁੰਦੀ ਆ। ਸਾਰਾ ਕੰਮ ਜੋਸ਼ ਦੇ ਨਾਲ ਨਹੀਂ ਹੁੰਦਾ ਕਿ ਫੋਕੀ ਵਾਹ ਵਾਹ ਖੱਟ ਕੇ ਆਪਾਂ ਕੁਝ ਕਰ ਲਈਏ। ਮੈਨੂੰ ਇੱਕ ਗੱਲ ਚੇਤੇ ਆਈ, ਪਿੱਛੇ ਜੇ ਭੰਗਾਲੀ ਲਾਗੇ ਬੰਦੇ ਮਰੇ ਸੀ ਸ਼ਰਾਬ ਪੀ ਕੇ। ਕਿੰਨੇ ਬੰਦੇ ਸ਼ਰਾਬ ਪੀ ਕੇ ਮਰੇ? ਇੱਕ ਫੌਜੀ ਦੀ ਵਿਧਵਾ ਪੈਨਸ਼ਨ ਦੇ ਲਈ ਦਫ਼ਤਰਾਂ 'ਚ ਚੱਕਰ ਕੱਟਦੀ ਆ। ਸ਼ਰਾਬ ਪੀ ਕੇ ਮਰਨ ਵਾਲਿਆਂ ਨੂੰ ਇੱਕ ਇੱਕ ਲੱਖ ਰੁਪਈਆ ਦਿੱਤਾ ਜਾ ਰਿਹਾ। ਕਿਹੜੀ ਖੁਸ਼ੀ ਦੇ ਵਿੱਚ? ਉਹ ਕੋਈ ਬਾਰਡਰ ਤੇ ਲੜੇ ਸੀ? ਇੰਜ ਹੀ ਕੱਲ ਦਸ ਹੋਰ ਪੀਣਗੇ ਕਿ ਕੋਈ ਗੱਲ ਨਹੀਂ, ਮਰ ਜਾਂਗੇ, ਪਿੱਛੋਂ ਲੱਖ ਰੁਪਈਆ ਤੇ ਮਿਲੂਗਾ ਨਾ ਘਰ ਦੇ।
ਦਸ ਲੱਖ ਮਿਲਿਆ ਇਹ ਭਗਵੀ।
ਚਲੋ ਜਿੰਨੇ ਵੀ ਮਿਲੇ। ਨੌ ਨਹੀਂ ਨਾ ਮਿਲੇ ਹਲੀ। ਮੈਂ ਹੁਣ ਬੇਨਤੀ ਕਰਾਂਗਾ ਲਾਲੀ ਠੇਕੇਦਾਰ ਜੀ ਨੂੰ, ਸੁਭਾਸ਼ ਰਾਏ ਜੀ ਨੂੰ ਕਿ ਉਹ ਦੋ ਮਿੰਟ ਮੰਚ ਤੇ ਆਉਣ।
ਆਪਣਾ ਦੋ ਚਾਰ ਪੰਜ ਸੌ ਬੰਦਾ ਭਾਜੀ ਇਕੱਠੇ ਜੇ ਨਾ, ਤੇ ਤੁਸੀਂ ਪ੍ਰਸ਼ਾਸਨ ਨੂੰ ਹਿਲਾਉਣ ਦੀ ਜੁਰਤ ਰੱਖਦੇ ਜੇ। ਮੈਂ ਵੇਖਿਆ ਵੀ ਹੁਣੇ ਕਿਸੇ ਲੀਡਰ ਦਾ ਫੋਨ ਆ ਜੇ ਨਾ ਵੀ ਮੇਰੀ ਰੈਲੀ ਆ, ਤੇ ਅਸੀਂ ਇੰਜ ਤਿਆਰ ਹੁੰਨੇ ਆ ਵੀ ਪਤਾ ਨਹੀਂ ਲੀਡਰ ਨੇ ਸਾਨੂੰ ਕੀ ਦੇ ਦੇਣਾ। ਤੇ ਜੇ ਆਪਾਂ ਪਰਿਵਾਰ ਚੋਂ ਕਿਸੇ ਦੀ ਰੈਲੀ ਹੈ ਨਾ, ਤੇ ਆਪਾਂ ਟਾਈਮ ਹੀ ਨਹੀਂ ਕੱਢ ਪਾਉਂਦੇ। ਭਾਈ, ਇਹ ਸੱਚੀਆਂ ਗੱਲਾਂ ਮੈਂ ਤੁਹਾਨੂੰ ਕਹਿ ਰਿਹਾ। ਮੈਂ ਤੁਹਾਨੂੰ ਫੇਰ ਕਹਿ ਰਿਹਾ, ਮੈਂ ਸੰਸਥਾ ਚਲਾ ਰਿਹਾ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਤੋਂ ਭਾਜੀ, ਮੈਂ ਪ੍ਰੈਜ਼ੀਡੈਂਟ ਆ। ਜਿੱਥੇ ਸਾਡੀ ਜ਼ਰੂਰਤ ਹੈ, ਮੈਂ ਕਈ ਵਾਰੀ ਸਟੇਜ ਤੇ ਕਹਿ ਚੁੱਕਿਆ, ਜਿੱਥੇ ਜ਼ਰੂਰਤ ਆ ਆਪਾਂ ਤੁਹਾਡੇ ਨਾਲ ਬਿਨਾਂ ਕਿਸੇ ਮਤਲਬ ਤੋਂ ਤੁਹਾਡੇ ਨਾਲ ਖੜਾਂਗੇ, ਭਾਵੇਂ ਪੁਲਿਸ ਨਾਲ ਲੜਨਾ ਪਵੇ ਤੇ ਭਾਵੇਂ ਪ੍ਰਸ਼ਾਸਨ ਨਾਲ ਲੜਨਾ ਪਵੇ। ਮੈਂ ਇੰਨਾ ਕੁਝ ਹੀ ਕਹਿੰਦਾ ਹੋਇਆ ਤੁਹਾਨੂੰ ਫੇਰ ਇੱਕ ਵਾਰੀ ਹੱਥ ਜੋੜਦਾ, ਸਾਰੇ ਇਕੱਠੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਹੁਤ ਹੀ ਸਤਿਕਾਰਯੋਗ ਭਾਜੀ ਮਨਜੀਤ ਸਿੰਘ ਜੀ, ਨਵਦੀਪ ਸਿੰਘ ਜੀ ਹੁੰਦਲ, ਡੀਐਮ ਸਾਹਿਬ, ਦੇਸ਼ ਮਸੀਹ ਦੇ ਬੇਟਾ ਜੀ, ਤੁਸੀਂ ਸਾਰੇ ਇੱਥੇ ਇਕੱਤਰ ਹੋਏ ਹੋ, ਤੁਹਾਨੂੰ ਸਾਰਿਆਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ ਕਹਿੰਦੇ ਹਾਂ। ਅੱਜ ਜਿਸ ਮਹਾਨ ਯੋਧੇ ਦਾ ਸ਼ਹੀਦੀ ਦਿਹਾੜਾ ਆ, ਉਹਨਾਂ ਦੀਆਂ ਫੋਟੋਆਂ ਲਾ ਕੇ ਸਰਕਾਰਾਂ ਆ ਸਾਨੂੰ ਤੁਹਾਨੂੰ ਸਾਰਿਆਂ ਗੁੰਮਰਾਹ ਕਰ ਰਹੇ ਆ। ਅਸੀਂ ਬੜੇ ਮਹਾਨ ਯੋਧਿਆਂ ਦੀ ਕੁਰਬਾਨੀ ਨੂੰ ਯਾਦ ਕਰਦੇ ਆ ਤੇ ਅਸੀਂ ਉਹਨਾਂ ਦੇ ਕਦਮਾਂ ਤੇ ਚੱਲਣ ਦੇ ਆ। ਸਿਰਫ ਤੇ ਸਿਰਫ ਵਿਖਾਵਾ। ਫੋਟੋਆਂ ਠੀਕ ਹੈ ਲਾਈਆਂ ਇਹਨਾਂ ਨੇ, ਸ਼ਹੀਦ ਊਧਮ ਸਿੰਘ ਦੀਆਂ ਫੋਟੋਆਂ ਲਾਈਆਂ, ਸ਼੍ਰੀ ਡਾਕਟਰ ਅੰਬੇਦਕਰ ਜੀ ਦਾ ਫੋਟੋਆਂ ਲਾਈਆਂ, ਪਰ ਉਹ ਸਿਰਫ ਸਾਡੇ ਵਿਖਾਵੇ ਵਾਸਤੇ ਆ। ਜੋ ਕਾਰੋਬਾਰ ਨਸ਼ਿਆਂ ਧੰਦਿਆਂ ਦੇ ਇਹ ਇਹਨਾਂ ਦੀ ਸਰਕਾਰ 'ਚ ਵੱਧ ਰਹੇ ਨੇ, ਕਰ ਰਹੇ ਨੇ, ਇਹ ਤੇ ਕਦੀ ਆਪਾਂ ਵੇਖਿਆ ਵੀ ਨਹੀਂ। ਆਪਣੀ ਮਨਜੀਤ ਭਾਜੀ ਇੰਨੀ ਉਮਰ ਦੇ ਵਿੱਚ ਇੰਨਾ ਦਾ ਨਸ਼ਾ ਕਦੀ ਫੜਿਆ ਨਹੀਂ ਗਿਆ, ਕਿਉਂਕਿ ਆਉਂਦਾ ਹੀ ਨਹੀਂ ਇੰਨਾ ਨਸ਼ਾ। ਠੀਕ ਹੈ, ਨਸ਼ਾ ਸੀਗਾ ਪਰ ਇੰਨਾ ਨਹੀਂ ਜਿੰਨਾ ਇਹ ਸਰਕਾਰ ਦੇ ਟਾਈਮ ਤੇ ਆਇਆ। ਚਲੋ ਅੱਜ ਜੋ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ, ਉੱਤੇ ਆਪਾਂ ਬਹੁਤੀਆਂ ਗੱਲਾਂ ਨਾ ਕਰੀਏ। ਸਾਡੀ ਸੱਚੀ ਸ਼ਰਧਾਂਜਲੀ ਇਹੋ ਹੀ ਜੋ ਭਾਈ ਮਨਜੀਤ ਸਿੰਘ ਹੋਰਾਂ ਨੇ ਕਿਹਾ ਆ ਕਿ ਆਪਾਂ ਇਹਨਾਂ ਦੇ ਇਹਨਾਂ ਨੇ ਸਾਨੂੰ ਆਜ਼ਾਦੀ ਦਿੱਤੀ ਹੈ, ਸਾਡੀ ਆਜ਼ਾਦੀ ਵਾਸਤੇ ਇਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਆ ਤੇ ਸਾਨੂੰ ਇਹਨਾਂ ਦੇ ਕਦਮਾਂ ਤੇ ਚੱਲਣਾ ਚਾਹੀਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਜਿਹਨੇ ਛੋਟੀ ਜਿਹੀ ਉਮਰ ਦੇ ਵਿੱਚ ਜਦੋਂ ਜਲਿਆਂਵਾਲੇ ਬਾਗ ਦੇ ਵਿੱਚ ਗੋਲੀ ਚੱਲੀ ਆ ਤੇ ਉਹਨੇ ਕਸਮ ਖਾ ਲਈ ਸੀ ਕਿ ਮੈਂ ਇਸ ਬੰਦੇ ਨੂੰ, ਜਨਰਲ ਡਾਇਰ ਨੂੰ, ਜਿੰਨਾ ਚਿਰ ਖਤਮ ਨਹੀਂ ਕਰ ਲੈਂਦਾ, ਓਨਾ ਚਿਰ ਮੈਂ ਮਤਲਬ ਆਜ਼ਾਦੀ ਦਾ ਵਿੱਚ ਪੂਰਾ ਯੋਗਦਾਨ ਪਾਇਆ ਉਹਨਾਂ। ਤੋ ਸਾਥੀਓ, ਉਹਨੇ ਦੱਸਿਆ ਸ਼ਰਮਾ ਜੀ ਨੇ, ਇੱਕ ਉਹ ਨੌਜਵਾਨ ਸੀ ਜਿਹਦੀ ਕੁਰਬਾਨੀ ਸਦਕਾ ਅੱਜ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਤੇ ਅੱਜ ਦਾ ਨੌਜਵਾਨ, ਅੱਜ ਦੇ ਜਿਹੜੇ ਲੀਡਰ ਆ, ਉਹ ਕੀ ਕਰ ਰਹੇ ਆ? ਸੁੱਤੇ ਪਏ ਆ। ਲੋਕ ਮਰ ਰਹੇ ਆ, ਨੌਜਵਾਨ ਜਿਹੜਾ ਉਹ ਨਸ਼ੇ ਦੇ ਨਾਲ ਮਰ ਰਿਹਾ। ਤੁਸੀਂ ਦੇਖ ਰਹੇ ਹੋ, ਆ ਇੱਕ ਸਰਕਾਰ ਨੇ ਮੁਹਿੰਮ ਚਲਾਈ ਆ, ਯੁੱਧ ਨਸ਼ਿਆਂ ਵਿਰੁੱਧ।
ਬੋਲੇ ਸੋ ਨਿਹਾਲ। ਇਹ ਤੁਹਾਡੀ ਮਰਜ਼ੀ ਆ। ਬੋਲੇ ਸੋ ਨਿਹਾਲ। ਆਹ ਗੱਲ ਹੋਈ।
ਤਗੜੇ ਹੋਏ, ਤਗੜੇ ਹੋਏ।
ਚਲੋ ਜੀ, ਇੱਕ ਫੋਟੋ ਕਰਾ ਲਈਏ। ਫੋਟੋ ਇੱਥੇ ਕਰ ਲਈਏ ਭਾਈ। ਜੀਤ ਭਾਈ ਨੇ ਲਿਆ ਵਾ। ਸੋ ਮੈਂ ਸਾਰਿਆਂ ਤੋਂ ਖਿਮਾ ਮੰਗਦਾ ਹਾਂ ਔਰ ਇੰਨੀ ਕੁ ਹੀ ਬੇਨਤੀ ਕਰਦਾ ਹਾਂ ਕਿ ਤੇਤੀ ਕਰੋੜ ਦੀ ਆਬਾਦੀ ਸੀ ਸਰਜੀਤ ਭਾਜੀ, ਜਿਸ ਟਾਈਮ ਉੱਤੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਾਲੇ ਦਿਨ ਜਲਿਆਂ ਵਾਲੇ ਬਾਗ ਦੇ ਵਿੱਚ ਖੂਨੀ ਸਾਕਾ ਵਾਪਰਿਆ ਔਰ ਤੇਤੀ ਕਰੋੜ ਦੇ ਵਿੱਚੋਂ ਇੱਕ ਬੰਦਾ ਸੀ ਜਿਹਨੇ ਉਸ ਦਿਨ ਸ਼ਪਥ ਲਈ। ਤੇਤੀ ਕਰੋੜ ਦੀ ਆਬਾਦੀ, ਇੱਕ ਬੰਦਾ ਸੀ ਕਿ ਇਸ ਕਾਰੇ ਦਾ ਜਿਹੜਾ ਦੋਸ਼ੀ ਨੇ, ਉਹਨਾਂ ਨੂੰ ਮੈਂ ਸੋਧਾ ਲਾਉਣਾ ਔਰ ਇੱਕੀ ਸਾਲ ਦਾ ਸੰਘਰਸ਼ ਕੀਤਾ। ਉਹ ਇੱਕ ਬਿਲਕੁਲ ਹੀ ਆਮ ਘਰ ਵਿੱਚੋਂ ਸੀ, ਮਾਤਾ ਪਿਤਾ ਦੀ ਡੈਥ ਹੋ ਚੁੱਕੀ ਸੀ, ਯਤੀਮਖਾਨੇ ਵਿੱਚ ਅੰਮ੍ਰਿਤਸਰ ਦੇ ਵਿੱਚ ਪਾਲਣ ਪੋਸ਼ਣ ਹੋਇਆ। ਇੱਕ ਭਰਾ ਸੀ, ਉਹਦੀ ਵੀ ਡੈਥ ਹੋ ਗਈ, ਇਕੱਲੇ ਰਹਿ ਗਏ। ਲੇਕਿਨ ਨਿਸ਼ਾਨਾ ਜੋ ਮਨ ਵਿੱਚ ਸੋਚਿਆ ਸੀ, ਉਸ ਪਾਸੇ ਤੁਰ ਪਏ। ਕਦੀ ਸ਼੍ਰੀਨਗਰ, ਕਦੀ ਯੂਰਪ ਦੇ ਕਿਸੇ ਦੇਸ਼ ਦੇ ਵਿੱਚ, ਔਰ ਜਿਹੜੀ ਸੰਸਾਰ ਜੰਗ ਹੋ ਰਹੀ ਸੀ ਉਹਦੇ ਵਿੱਚ ਵੀ ਸ਼ਮੂਲੀਅਤ ਕੀਤੀ ਔਰ ਅੰਤ ਦੇ ਵਿੱਚ ਲੰਡਨ ਦੇ ਵਿੱਚ ਜਾ ਪਹੁੰਚੇ।
ਲੰਡਨ ਦੇ ਵਿੱਚ ਕੈਕਸਟਨ ਹਾਲ ਦੇ ਵਿੱਚ, ਜਿੱਥੇ ਜਨਰਲ ਡਵਾਇਰ ਜਿਹੜੀਆਂ ਬੜੀਆਂ ਡੀਂਗਾਂ ਮਾਰ ਰਿਹਾ ਸੀ, ਉਹਨੂੰ ਵੰਗਾਰ ਕੇ ਗੋਲੀ ਮਾਰੀ ਔਰ ਆਪਣਾ ਜਿਹੜਾ ਸ਼ਪਥ ਆ ਉਹ ਪੂਰੀ ਕੀਤੀ ਔਰ ਸਾਡਾ ਜਿਹੜਾ ਹਿੰਦੁਸਤਾਨੀਆਂ ਦਾ, ਸਾਡੇ ਜਿਹੜੇ ਕਾਤਲ ਸੀ, ਉਹਨਾਂ ਨੂੰ ਦੱਸਿਆ ਕਿ ਜੇ ਤੁਸੀਂ ਕੋਈ ਵਧੀਕੀ ਕੀਤੀ ਤੇ ਉਹਦਾ ਜਵਾਬ ਦੇਣ ਵਾਸਤੇ ਅਸੀਂ ਤਿਆਰ ਬਰ ਤਿਆਰ ਹਾਂ। ਤੇਤੀ ਕਰੋੜ ਬੰਦੇ ਦੇ ਵਿੱਚੋਂ ਇੱਕ ਬੰਦਾ ਨਿਤਰਿਆ ਔਰ ਅੱਜ ਵੇਰਕੇ ਦੀ ਆਬਾਦੀ ਕਿੰਨੀ ਆ ਰਿੰਕੂ ਜੀ? ਇੱਕ ਲੱਖ ਤੋਂ ਉੱਪਰ ਆ। ਇੱਕ ਲੱਖ ਦੀ ਆਬਾਦੀ ਦੇ ਵਿੱਚੋਂ ਅਸੀਂ ਮਨਾਉਂਦੇ ਹਾਂ ਦਿਨ, ਕਿਉਂ ਨਾ ਮਨਾਈਏ? ਜਿਨ੍ਹਾਂ ਨੇ ਜਵਾਨੀ ਦੇ ਵਿੱਚ ਸ਼ਹਾਦਤਾਂ ਦਿੱਤੀਆਂ, ਅਸੀਂ ਕਿਉਂ ਨਾ ਮਨਾਈਏ? ਅੱਜ ਕਿੱਥੇ ਰਾਜਨੀਤਿਕ ਲੋਕ? ਅੱਜ ਆਮ ਆਦਮੀ ਪਾਰਟੀ ਵਾਲੇ ਕਿੱਥੇ ਆ? ਅੱਜ ਦੂਜੀਆਂ ਪਾਰਟੀਆਂ ਦੇ ਲੋਕ ਕਿੱਥੇ ਆ? ਮੈਂ ਅੱਤਵਾਦ ਦਾ ਦੌਰ ਹੀ ਜਦੋਂ ਤੋਂ ਮੈਂ ਦਿਨ ਮਨਾਉਂਦੇ ਆਇਆ, ਭਾਜੀ ਮਨਜੀਤ ਉਹਨਾਂ ਨੂੰ ਸਾਰਾ ਪਤਾ। ਔਰ ਮੈਨੂੰ ਕਈ ਵਾਰੀ ਕੁਝ ਲੋਕ ਕਹਿੰਦੇ ਆ ਕਿ ਭਾਜੀ ਤੁਸੀਂ ਮਤਲਬ ਇੰਨੇ ਫੰਕਸ਼ਨ ਜਿਹੜੇ ਹੈਗੇ ਆ, ਤੇ ਮੈਂ ਉਹਨਾਂ ਨੂੰ ਇਹ ਯਾਦ ਦਿਵਾਉਣਾ, ਸ਼ਹੀਦ ਕਰਤਾਰ ਸਿੰਘ ਸਰਾਭਾ ਜਿਹੜੇ ਸਾਢੇ ਅਠਾਰਾਂ ਸਾਲ ਦੇ ਸੀ, ਉਹਨਾਂ ਨੇ ਇੱਕ ਗੱਲ ਕਹੀ ਸੀ, ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ 'ਚੋਂ ਨਾ ਭੁਲਾ ਦੇਣਾ, ਜੇ ਅਸੀਂ ਇਹਨਾਂ ਨੂੰ ਭੁਲਾ।